ਜਿੰਦਾਬਾਦ ਜਿੰਦਾਬਾਦ ਲੰਗ ਮੈਂ ਤਾਂ ਜਿੰਦਾਬਾਦ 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 ਸਾਰੇ ਕੱ ਜਿੰਦਾਬਾਦ ਜਿੰਦਾਬਾਦ ਮੇਰਾ ਨਾਮ ਰਕੇਸ਼ ਹੈ ਜੀ ਮੈਂ ਨਗਰ ਨਿਯਮ ਦੇ ਜੋ ਬਤੌਰ ਸੇਵਾਦਾਰ ਪ੍ਰੋਫੀਟੈਕ ਭਰਾਨ ਦੇ ਵਿੱਚ ਕੰਮ ਕਰਦਾ ਹਾਂ ਸਰ ਮੇਰੇ ਅਫਸਰ ਸਹਿਬਾਨਾ ਬੋਲੋ ਮੈਨੂੰ ਹੁਕਮ ਦਿੱਤਾ ਗਿਆ ਸੀ ਕਿ ਅਜੀਦ ਨਗਰ 176 ਦੇ ਵਿੱਚ ਜਾ ਕੇ ਫੋਨ ਨੰਬਰ ਲੈ ਕੇ ਆਣਾ ਹੈ ਮੈਂ ਉਹਨਾਂ ਦਾ ਫੋਨ ਨੰਬਰ ਲੈਣ ਗਿਆ ਜੀ ਤੇ ਮੈਂ ਨਾਲ ਇੱਕ ਪਵਨ ਕੋਈ ਔਰ ਅਥੋਰਾਈਜ਼ ਹੈਗਾ ਉਸੀ ਦੁਕਾਨ ਦੇ ਵਿੱਚ ਗਿਆ ਉਹਨਾਂ ਨਾਲ ਗੱਲ ਕਰ ਰਿਹਾ ਸੀ ਤੇ ਪਿੱਛੋਂ ਕੋਈ ਇੱਕ ਬੰਦੇ ਨੇ ਮੇਰੇ ਤੇ ਹਮਲਾ ਕਰ ਦਿੱਤਾ हमलाक बंदा कौन सी हो सर वो अपनी अपने आप अपने आप ਨੂੰ ਇਹ ਦੱਸ ਰਿਹਾ ਸੀ ਕਿ ਮੈਂ ਜੇ ਕੋਈ ਜੇ ਜੇ ਫਾਈਨਾਂਸ ਕੰਪਨੀ ਦਾ ਡਾਇਰੈਕਟਰ ਹੈ ਗੁਰਦੀਪ ਸਿੰਘ ਅਲੂਵਾਲੀਆ ਦੱਸ ਰਿਹਾ ਸੀ ਸਰ ਉਹਦੇ ਨਾਲ ਕੀ ਗੱਲਬਾਤ ਸੀ ਸਰ ਉਹਦੇ ਨਾਲ ਕੋਈ ਗੱਲਬਾਤ ਨਹੀਂ ਉਹ ਕਹਿੰਦਾ ਜੀ ਤੁਸੀਂ ਮੇਰੀਆਂ ਮੇਰੀਆਂ ਫੋਟੋਆਂ ਖਿੱਚਿਆ ਮੇਰੀ ਵੀਡੀਓ ਬਣਾਈ ਇਸ ਤਰ੍ਹਾਂ ਦੇ ਮੇਰੇ ਕੋਲ ਕੋਈ ਜ਼ਬੂਤ ਨਹੀਂ ਮੈਂ ਆਪਣੀ ਦਰਖਾਸਤ ਮੈਂ ਆਪਣੇ ਇੱਕ ਮੁਲਾਜ਼ਮ ਹੋਣ ਦੇ ਨਾਤੇ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਸਾਡੇ ਨਾਲ ਬਹੁਤ ਹੀ ਧੱਕਾ ਹੋ ਰਿਹਾ ਆ ਧੱਕਾ ਹੋਣ ਦੇ ਨਾਲ ਤੇ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਸਰ ਮੈਨੂੰ ਗੋਲੀ ਮਾਰਨ ਦੀ ਧਮਕੀ ਦਿੱਤੀ ਕਿ ਮੇਰਾ ਪਿੱਛੋ ਗਲਾਮਾ ਫੜ ਕੇ ਮੇਰੀ ਟੀ-ਸ਼ਰਟ ਪਾੜਤੀ ਸਰ ਮੈਨੂੰ ਜਾਨੋ ਮਾਰਨ ਦੀ ਉਹਨੇ ਧਮਕੀ ਦਿੱਤੀ ਤੇ ਮੇਰਾ ਆਈ.ਡੀ. ਕਾਰਡ ਖੋਲਿਆ ਤੇ ਮੇਰਾ ਫੋਨ ਖੋਲਿਆ ਫਿਰ ਸਰ ਕੋਈ ਤਰਲੋਚਨ ਸਿੰਘ ਦੇ ਬੇਟੇ ਤੋਂ ਮੈਂ ਇੱਕ ਫੋਨ ਕਰਾਇਆ ਜਿਸ ਦੇ ਕਾਰਨ ਮੇਰੇ ਸਾਰੇ ਅਫਸਰबान ਆ ਗਏ ਨਗਰ ਨੀਮ ਤੋਂ ਆ ਗਏ ਉਹਨਾਂ ਨੇ ਅਸੀਂ ਕਮਿਸ਼ਨ ਸਾਹਿਬ ਨੂੰ ਮਿਲੇ ਕਮਿਸ਼ਨ ਸਾਹਿਬ ਨੇ ਕਿਹਾ ਇਸ ਦੇ ਖਿਲਾਫ ਜੋ ਬਣਦੀ ਹੈ ਅਫਰਦਰਜ ਕੀਤੀ ਜਾਵੇ ਪ੍ਰਸ਼ਾਸਨ ਤੋਂ ਕੀ ਮੰਗ ਕਰਦਾ ਪ੍ਰਸ਼ਾਸਨ ਤੋਂ ਮੈਂ ਹੀ ਮੰਗ ਕਰਦਾ ਹਾਂ ਕਿ ਸਾਡੇ ਜਿਹੜੇ ਅਸੀਂ ਮੁਲਾਜ਼ਮ ਹੈਗੇ ਹਾਂ ਸਾਡੇ ਨਾਲ ਧੱਕਾ ਹੋ ਰਿਹਾ ਹੈ ਸਾਡਾ ਜਿਹੜਾ ਧੱਕਾ ਆ ਉਹ ਧੱਕਾ ਨਾ ਹੋ ਨਾ ਕੀਤਾ ਜਾਵੇ ਇੱਕ ਪ੍ਰਾਪਰਟੀ ਟੈਕਸ ਲੈਣ ਗਿਆ ਸੀ ਨਗਰ ਨਿਗਮ ਦਾ ਉਹ ਲਾਜ ਉਹਨੇ ਕੁੱਟਮਾਰ ਕੀਤੀ ਹੈ ਕੀ ਮਾਮਲਾ ਸਰ ਸਾਹਿਬ ਹਾਂਜੀ ਇੱਕ ਰਕੇਸ਼ ਜੀ ਨੇ ਕੋਪਰੇਟਰ ਸ਼ਾਕਾਚ ਨੇ ਕੋਪਰੇਸ਼ਨ ਵਿੱਚ ਉਹ ਟੈਕਸ ਨੋਟਿਸ ਲੈਣ ਗਏ ਸੀਗੇ ਜਿਸ ਜਗ੍ਹਾ ਤੇ ਗਏ ਉੱਥੇ ਉਹਨਾਂ ਨੂੰ ਹਮਲਾਤੋ ਭਈ ਹੋਈ ਹੈ ਤੇ ਉਹਨੇ ਡਿਊਟੀ ਵਿੱਚ ਵੇਗਨ ਪਾਉਣ ਦੀ ਕਰ ਰਹੀ ਨੂੰ ਜਿਹਨਾਂ ਦੀ ਜਾਰੀ ਹੈ ਦੋਸ਼ੀ ਦੇਖਦਾ ਬੰਦੀ ਕਰ ਰਹੀ ਕੀਤੀ ਜਾ ਰਹੀ ਹੈ ਕੋਈ ਅਸਲੇ ਵਗੈਰੇ ਦੀ ਗੱਲ ਕੀਤੀ ਉਹ ਉਹਦਾ ਪਾਉਣਾ ਉਹ ਵੈਰੀਫਾਈ ਕੀਤਾ ਜਾਊਗਾ ਮੌਕੇ ਤੇ ਇਨਵੈਸਟੀਗੇਸ਼ਨ ਕੀਤੀ ਜਾਊਗੀ ਇਸ ਵੀ ਦੇ ਪਾਉਣਾ